ਇਹ ਮਾਮਲਾ ਤੁਹਾਡੇ ਤੁਹਾਡੇ ਤੱਕ ਕਿਵੇਂ ਪਹੁੰਚਿਆ ਸੀ ਜੀ?
ਜੀ, ਸਾਡਾ ਇੱਕ ਵਿਭਾਗ ਕੰਮ ਕਰ ਰਿਹਾ, police ਮਹਿਕਮੇ ਦਾ ਹੀ ਕੰਮ ਹੈ, ਮਹਿਕਮਾ ਹੈ P P M M, Punjab police ਮਹਿਲਾ ਮਿੱਤਰ। ਉਹਨਾਂ ਦੀ ਕੋ- ਉੱਥੇ ਜਿਹੜੀ ਸਿਟੀ ਥਾਣੇ 'ਚ ਤਾਇਨਾਤ ਨੇ ਕਾਂਸਟੇਬਲ ਰਾਜ ਰਾਜਵਿੰਦਰ ਕੌਰ, ਇਹਨਾਂ ਨੇ ਸਿਟੀ ਏਰੀਆ ਵਿੱਚ ਇਹ ਪੈਟਰੋਲਿੰਗ ਕਰ ਰਹੇ ਸੀ ਤਾਂ ਇਹਨਾਂ ਨੇ ਦੇਖਿਆ ਕਿ ਇੱਕ ਬੱਚੀ ਗੁਆਚੀ ਹੋਈ ਘੁੰਮ ਰਹੀ ਹੈ, ਜਿਸ ਤੋਂ ਆਪਣਾ ਕੁਛ ਵੀ ਆਪਣੇ ਬਾਰੇ ਜਾਂ ਉਹਨੂੰ ਇਹ ਨਹੀਂ ਸੀ ਪਤਾ ਲੱਗ ਰਿਹਾ ਮੈਂ ਕਿੱਧਰ ਜਾਣਾ। ਤਾਂ ਜਦੋਂ ਉਹਨਾਂ ਨੇ ਉਸ ਬੱਚੀ ਨੂੰ ਬੁਲਾ ਕੇ ਉਹਨੂੰ ਨਾਮ ਪਤਾ ਪੁੱਛਿਆ ਤਾਂ ਉਹ ਆਪਣਾ ਨਾਮ ਵੀ ਨਹੀਂ ਸੀ ਦੱਸ ਰਹੀ, ਆਪਣੇ ਕਿੱਥੋਂ ਆਈ ਹੈ, ਕਿਸ ਜਗ੍ਹਾ 'ਤੇ ਉਹਨੇ ਜਾਣਾ, ਉਹ ਇਸ ਬਾਰੇ ਵੀ ਨਹੀਂ ਸੀ ਦੱਸ ਰਹੀ, ਨਾ ਉਹ ਆਪਣੇ ਮਾਤਾ ਪਿਤਾ ਦਾ ਨਾਮ ਦੱਸ ਪਾ ਰਹੀ ਸੀ। ਜਿਸ 'ਤੇ ਉਹਨਾਂ ਨੇ ਫਿਰ ਅਬ ਜਿਹੜੇ incharge women help desk A S I Balwinder Kaur ਹੈ, ਉਹਨਾਂ ਨੂੰ ਨਾਲ ਬੁਲਾਇਆ ਅਤੇ ਉਹਨਾਂ ਨੇ ਉਸ ਬੱਚੀ ਨਾਲ ਬੜੇ ਆਰਾਮ ਨਾਲ, ਬੜਾ ਉਹਨੂੰ ਜਿਹਨੂੰ ਅੱਛੇ ਤਰੀਕੇ ਨਾਲ ਪਲੋਸ ਕੇ ਉਹਨੂੰ ਆਪਣੇ ਕੋਨਫੀਡੈਂਸ ਵਿੱਚ ਲੈ ਕੇ ਉਹ ਤੋਂ ਨਾਮ ਪਤਾ ਪੁੱਛਣ ਦੀ ਕੋਸ਼ਿਸ਼ ਕੀਤੀ, ਲੇਕਿਨ ਬੱਚਾ ਕੁਛ ਵੀ ਨਹੀਂ ਸੀ ਦੱਸ ਰਿਹਾ।
ਜੀ ਜੀ।
ਫਿਰ ਇਹ ਮ ਉਹ ਮਾਮਲਾ ਮੇਰੇ ਕੋਲ, ਕਿਉਂਕਿ ਮੈਂ ਉਹਨਾਂ ਦਾ ਇੰਚਾਰਜ ਹਾਂ ਅਤੇ ਉਹਨਾਂ ਦੇ ਨੋਡਲ ਅਫਸਰ ਵੀ ਹਾਂ, ਅਤੇ ਉਹਨਾਂ ਨੂੰ ਉਹਨਾਂ ਨੇ ਮੇਰੇ ਕੋਲ ਲੈ ਕੇ ਆਏ ਬੱਚੇ ਨੂੰ ਅਤੇ ਮੈਂ ਉਹਨਾਂ ਨੂੰ ਹਦਾਇਤ ਕੀਤੀ ਕਿ ਇਸ ਬੱਚੇ ਨੂੰ ਨਾਲ ਲਿਜਾ ਕੇ ਅਤੇ ਜਿੰਨੇ ਵੀ ਪ੍ਰਵਾਸੀ ਮਜ਼ਦੂਰ ਰਹਿੰਦੇ ਨੇ ਤਾਂ ਸਿਟੀ ਏਰੀਆ 'ਚ, ਉਹਨਾਂ ਤੋਂ ਸ਼ਨਾਖਤ ਕਰਾ ਕੇ, ਪਤਾ ਕਰਕੇ ਅਤੇ ਇਸ ਬੱਚੇ ਨੂੰ ਉਹਨਾਂ ਦੇ ਮਾਂ ਬਾਪ ਤੱਕ ਪਹੁੰਚਦਾ ਕਰੀਏ। ਜਿਸ ਵਿੱਚ ਉਹਨਾਂ ਨੇ ਸਾਰੇ ਸ਼ਹਿਰ ਵਿੱਚ ਘੁੰਮ ਕੇ ਪਤਾ ਕੀਤਾ, ਲੇਕਿਨ ਕਿਸੇ ਨੇ ਵੀ ਉਸ ਬੱਚੇ ਨੂੰ ਪਹਿਚਾਨਿਆ ਨਹੀਂ, ਨਾ ਹੀ ਉਸ ਬੱਚੇ ਨੇ ਆਪਣੀ ਆਈਡੈਂਟੀਟੀ ਜ਼ਾਹਰ ਕੀਤੀ। ਫਿਰ ਕਾਫੀ ਸੋਚ ਵਿਚਾਰ ਕਰਨ ਤੋਂ ਬਾਅਦ ਸਾਨੂੰ ਖਿਆਲ ਆਇਆ ਕਿ ਕਿਉਂ ਨਾ ਅਸੀਂ ਗੜ੍ਹਸ਼ੰਕਰ ਵਾਲੇ ਏਰੀਏ ਵਾਲੇ ਪਾਸੇ ਨੂੰ, ਉੱਧਰਲੇ ਪਾਸੇ ਤੋਂ ਕਿਸੇ ਨੂੰ ਪਤਾ ਕਰੀਏ। ਤਾਂ ਰਸ ਗੜ੍ਹਸ਼ੰਕਰ ਜਦੋਂ ਅਸੀਂ ਬੱਸ ਸਟੈਂਡ ਤੱਕ ਪਹੁੰਚੇ ਤਾਂ ਉੱਥੇ ਸਾਨੂੰ ਇੱਕ ਕਬਾੜ ਚੱਕਣ ਵਾਲੀ ਇੱਕ ਔਰਤ ਮਿਲ ਗਈ। ਅਸੀਂ ਉਸ ਨੂੰ ਪੁੱਛਿਆ ਤਾਂ ਉਸਨੇ ਇਹਦੀ ਬੱਚੇ ਦੀ ਸ਼ਨਾਖਤ ਕੀਤੀ। ਉਸਨੇ ਦੱਸਿਆ ਕਿ ਇਹ ਘਰੋਂ ਭੱਜੀ ਹੋਈ ਹੈ ਅਤੇ ਇਹ ਇਹਨੇ ਇਹਦਾ ਕੋਈ ਇਹਦੀ ਮਦਰ ਜਿਹੜੇ ਆ ਉਹ ਨਹੀਂ ਹੈ, ਉਹ ਐਕਸਪਾਇਰ ਹੋ ਚੁੱਕੀ ਹੈ। ਘਰ 'ਚ ਇੱਕ ਪਿਤਾ ਹੈ, ਚਾਰ ਭਰਾ ਨੇ ਅਤੇ ਦੋ ਹੋਰ ਭੈਣਾਂ ਨੇ। ਜਿਸ 'ਤੇ ਅਸੀਂ ਫਿਰ ਉਸ ਬੱਚੇ ਨੂੰ ਮਾਤਾ ਪਿਤਾ, ਉਹਦੇ ਪਿਤਾ ਅਤੇ ਉਹਦਾ ਪਰਿਵਾਰ ਰਹਿੰਦੇ ਨੇ ਉੱਥੇ, ਉਹਨਾਂ ਦੇ ਹੈਂਡਓਵਰ ਕੀਤਾ।
ਸਰ, ਬੱਚੀ ਦੇ ਘਰ ਜਾਣ ਦੀ ਇੱਛਾ ਕਿਉਂ ਨਹੀਂ ਸੀ? ਬੱਚੀ ਘਰ ਜਾਣਾ ਕਿਉਂ ਨਹੀਂ ਚਾਹੁੰਦੀ ਸੀ?
ਬੱਚੀ ਐਕਚੁਅਲੀ ਆਪਣੀ ਮਾਤਾ ਨੂੰ ਮਿਸ ਕਰ ਰਹੀ ਸੀ। ਮਾਤਾ ਨਾ ਹੋਣ ਕਰਕੇ ਉਹਦਾ ਪਾਲਣ ਪੋਸ਼ਣ ਅੱਛਾ ਨਹੀਂ ਹੋ ਪਾ ਰਿਹਾ ਅਤੇ ਉਹਦੇ ਵਿੱਚ ਘਰ 'ਚ ਜਿਹੜੇ ਬੜੇ ਉਹਦੀ ਸਿਸਟਰ ਸੀਗੀ, ਉਹਦੀ ਮੈਰਿਜ ਹੋ ਚੁੱਕੀ ਹੈ ਅਤੇ ਬਾਕੀ ਸਾਰੇ ਉਹਦੇ ਹਮ ਉਮਰ ਬੱਚੇ ਆ, ਜਿਹਦੇ ਕਰਕੇ ਉਹ ਸ਼ਾਇਦ
ਪਰ ਫੈਮਿਲੀ ਤਾਂ ਖੁਸ਼ ਹੋਣੀ ਜੀ ਕਿ ਬੱਚਾ ਘਰ ਵਾਪਸ ਆ ਗਿਆ।
ਜੀ, ਉਹਨਾਂ ਨੇ ਸਾਨੂੰ ਬਿਲਕੁਲ ਧੰਨਵਾਦ ਕੀਤਾ ਅਤੇ ਉਹਨਾਂ ਨੇ ਉਹ ਫਿਕਰਮੰਦ ਸੀਗੇ, ਉਹ ਆਸ-ਪਾਸ ਲੱਭ ਵੀ ਰਹੇ ਸੀ ਕਿ ਸਾਡਾ ਬੱਚਾ ਕਿੱਥੇ ਹੈ।
ਸਰ, ਮਤਲਬ ਕਾਫੀ ਕੋਸ਼ਿਸ਼ਾਂ ਲੱਗੀਆਂ, ਜਿਵੇਂ ਮੈਂ ਸੁਣ ਪਾ ਰਿਹਾ ਜੀ ਕਿ ਬੱਚੇ ਨੂੰ ਪਹਿਲਾਂ ਪੈਸੀਫਾਈ ਕਰਨ ਦੀ ਕੋਸ਼ਿਸ਼ ਕੀਤੀ, ਤੁਸੀਂ ਜਿਵੇਂ ਦੱਸਿਆ ਕਿ ਸਹਾਨੁਭੂਤੀ ਦੇਣ ਦੀ ਕੋਸ਼ਿਸ਼ ਕੀਤੀ, ਫਿਰ ਵੀ ਬੱਚੇ ਨੇ ਬੋਲਿਆ ਨਹੀਂ ਕਿ ਕਿੱਥੋਂ ਆਈ ਹੈ।
ਜੀ ਬਿਲਕੁਲ, ਉਹਨੇ ਆਪਣਾ ਨਾਮ ਪਤਾ ਕੁਛ ਵੀ ਨਹੀਂ ਦੱਸਿਆ ਅਤੇ ਉਹ ਬਹੁਤ ਮ- ਮਾਯੂਸ ਜੇ ਉਹ ਉਹਦੇ ਚਿਹਰੇ ਨਾਲ ਅਤੇ ਮਾਯੂਸੀਅਤ ਨਾਲ ਹੀ ਘੁੰਮ ਰਹੀ ਸੀ, ਉਹ ਕੋਈ ਬਹੁਤੀ ਖੁਸ਼ ਨਹੀਂ ਸੀ।
ਜੀ ਜੀ ਜੀ, ਚਲੋ ਬਹੁਤ ਸ਼ੁਕਰੀਆ ਸਰ, ਕਿਉਂਕਿ ਤੁਸੀਂ ਉਹਦੀ ਮਾਯੂਸੀ ਤੇ ਮਾਯੂਸੀ ਤੇ ਮਾਸੂਮੀ ਨੂੰ ਸਮਝਿਆ ਤੇ ਉਹਨੂੰ ਉਹਦੇ ਘਰ ਤੱਕ ਪਹੁੰਚਾ ਦਿੱਤਾ। ਬਹੁਤ ਬਹੁਤ ਸ਼ੁਕਰੀਆ, thank you sir.
ਜੀ, ਧੰਨਵਾਦ।